ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੇਂਦਰ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ, ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਵੀ ਕਹਿਣਾ ਚਾਹੁੰਦਾ, ਕਿੱਥੇ ਤੁਸੀਂ ਬਾਹਰਲੇ ਮੁਲਕਾਂ 'ਚ ਜਾਂਦੇ ਹੋ, ਉੱਥੇ ਸਾਡੇ ਮੁਲਕ ਦੀ ਗੱਲ ਕਰਦੇ ਹੋ, ਕਿਉਂਕਿ ਮੁਲਕ ਨੂੰ ਸਾਡੇ ਮੁਲਕ ਨੂੰ ਕਹਿੰਦੇ ਹੋ ਕਿ ਸਾਡਾ ਮੁਲਕ ਆ ਜਿਹੜਾ ਭਾਰਤ ਦਾ, ਉਹ ਤੀਜੇ ਨੰਬਰ ਦੇ ਵਿੱਚ ਆ, ਅਮੀਰੀ ਦੇ ਵਿੱਚ, ਪਰ ਜਦੋਂ ਦੇਖਦੇ ਆ ਤਾਂ ਗਰੀਬੀ ਦੇ ਵਿੱਚ ਸਾਡਾ ਪਰ ਸਾਡਾ ਜਿਹੜਾ ਮਜ਼ਦੂਰ ਆ, ਉਹਦੇ ਹਾਲਾਤ ਇੰਨੇ ਮਾੜੇ ਨੇ ਕਿ ਉਹਦਾ ਚੁੱਲ੍ਹਾ ਤਪਾਉਣਾ ਜਿਹੜਾ ਬਹੁਤ ਔਖਾ। ਮੈਂ ਪੁੱਛਣਾ ਚਾਹੁੰਦਾ ਮਜ਼ਦੂਰ ਭਰਾਵਾਂ ਨੂੰ ਕਿ ਮਜ਼ਦੂਰ ਭਰਾਵੋ, ਅਸੀਂ ਝੰਡੀਆਂ ਵੀ ਚੱਕਦੇ ਆ, ਅਸੀਂ ਵੋਟਾਂ ਵੀ ਮੰਗਦੇ ਆ, ਵੋਟਾਂ ਪਾਉਣੇ ਵੀ ਹੋ, ਪਰ ਤੁਸੀਂ ਰੁਜ਼ਗਾਰ ਦੀ ਮੰਗ ਨਹੀਂ ਕਰਦੇ। ਕੋਈ ਤੁਹਾਡੀ ਕਿਸੇ ਲੀਡਰ ਨੇ ਸਾਰ ਲੈਤੀ ਆ? ਉਹ ਤੁਹਾਡੀ ਕਿਸੇ ਲੀਡਰ ਨੇ ਆ ਕੇ ਕਦੇ ਪੁੱਛਿਆ ਵੀ ਮਜ਼ਦੂਰੋ, ਤੁਸੀਂ ਕਿਵੇਂ ਇਕੱਠੇ ਹੋ ਕੇ ਬੈਠੇ ਹੋ? ਕੀ ਤੁਹਾਡੇ ਘਰ ਰੁਜ਼ਗਾਰ ਹੈ ਕੋਈ ਪ੍ਰਬੰਧ? ਕੋਈ ਮੀਡੀਆ ਵਾਲਾ ਪੁੱਛਦਾ ਕਿ ਕਿੱਥੇ ਮੀਡੀਆ ਵਾਲੇ ਕਿੱਥੇ ਲੁਕ ਜਾਂਦੇ ਨੇ? ਉਹ ਸਾਡੇ ਦੇਸ਼ ਦਾ ਮੀਡੀਆ ਕਿੱਥੇ ਆ? ਅੱਜ ਕਿਉਂ ਨਹੀਂ ਮਜ਼ਦੂਰਾਂ ਦੇ ਚੌਂਕਾਂ ਦੇ ਵਿੱਚ ਹਾਲਾਤ ਪੁੱਛਦੇ? ਕਿਉਂ ਨਹੀਂ ਸਰਕਾਰ ਨੂੰ ਜਾ ਕੇ ਕਹਿੰਦੇ? ਮੈਂ ਪ੍ਰਧਾਨ ਮੰਤਰੀ ਨੂੰ ਕਹਿਣਾ ਚਾਹੁੰਦਾ ਕਿ ਪ੍ਰਧਾਨ ਮੰਤਰੀ ਜੀ, ਇਹਨਾਂ ਦੇ ਰੁਜ਼ਗਾਰ ਦਾ ਪ੍ਰਬੰਧ ਕਰੋ। ਪੰਜਾਬ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ, ਇਹਨਾਂ ਦੇ ਰੁਜ਼ਗਾਰ ਦਾ ਪ੍ਰਬੰਧ ਕਰੋ, ਕਿ ਨਹੀਂ ਆਉਣ ਵਾਲੀ ਸਰਕਾਰ ਹੈ ਜਿਹੜੀ, ਉਹ ਮਜ਼ਦੂਰ ਲੇਬਰ ਦੀ ਬਣਾਵਾਂਗੇ। ਕਿ ਮੇਰੇ ਲੀਡਰ ਭਰਾਵੋ, ਮੇਰੇ ਮਜ਼ਦੂਰ ਭਰਾਵੋ, ਕਿ ਤੁਹਾਨੂੰ ਆਜ਼ਾਦੀ ਲੈ ਕੇ ਦਿੱਤੀ ਆ, ਡਾਕਟਰ ਅੰਬੇਦਕਰ ਨੇ ਤੁਹਾਨੂੰ ਬੋਲਣ ਦਾ ਅਧਿਕਾਰ ਦਿੱਤਾ ਕਿ ਆਪਣੀ ਆਵਾਜ਼ ਉਠਾਓ, ਕਿ ਜਦੋਂ ਵੀ ਕਿਤੇ ਵੋਟ ਦਾ ਆਉਂਦਾ ਵੋਟ ਲੈਣ, ਅੱਜ ਵੋਟ ਦਾ ਰਾਜ ਆ। ਤੁਸੀਂ ਇਸ ਗੂਠੇ ਨੂੰ ਜਦੋਂ ਦਬਾਉਂਦੇ ਹੋ, ਉਦੋਂ ਸੋਚਣ ਤੇ ਦੇਖਣ ਦੀ ਵਿਚਾਰ ਹੈ ਵੀ ਸਾਡੇ ਕੌਣ ਨੇਤਾ ਬਹੁ ਬੋਲਦਾ, ਸਾਡੇ ਹੱਕ ਦੀ ਕੌਣ ਗੱਲ ਕਰਦਾ ਪਾਰਲੀਮੈਂਟ ਦੇ ਵਿੱਚ। ਕਿ ਮੈਂ ਪ੍ਰਧਾਨ ਮੰਤਰੀ ਨੂੰ ਕਹਿਣਾ ਚਾਹੁੰਦਾ ਇਸੇ ਵਕਤ ਤੁਰਤ ਕਿ ਇਹਨਾਂ ਦੀ ਸਾਰ ਲੈਤੀ ਜਾਵੇ, ਚੌਂਕਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਮਜ਼ਦੂਰਾਂ ਦਾ ਕੀ ਹਾਲ ਹੈ, ਇਹਨਾਂ ਦਾ ਜਲਦ ਤੋਂ ਜਲਦ ਰੁਜ਼ਗਾਰ ਦਾ ਪ੍ਰਬੰਧ ਕੀਤਾ ਜਾਵੇ, ਕਿ ਜਲਦ ਤੋਂ ਜਲਦ ਰੁਜ਼ਗਾਰ ਦਾ ਪ੍ਰਬੰਧ ਕਰੋ, ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਮਜ਼ਦੂਰ ਆਪਣੇ ਚੌਂਕਾਂ ਦੇ ਵਿੱਚ ਉਤਰਨਗੇ, ਧਰਨੇ ਮੁਜ਼ਾਹਰਿਆਂ ਤੇ ਉਤਰਨਗੇ, ਸਰਕਾਰ ਤੋਂ ਜਵਾਬ ਮੰਗਣਗੇ। ਇੰਨਾ ਕਹਿੰਦਾ ਹੋਇਆ ਮੈਂ ਸਾਰੇ ਮਜ਼ਦੂਰ ਭਰਾਵਾਂ ਦਾ ਧੰਨਵਾਦ ਕਰਦਾ ਜਿਹੜੇ ਅੱਜ ਇਕੱਠੇ ਹੋ ਕੇ ਆਪਣੇ ਹੱਕ ਦੀ ਲੜਾਈ ਲੜ ਰਹੇ ਨੇ, ਹੱਕ ਮੰਗਦੇ ਨੇ। ਇੰਨਾ ਕਹਿੰਦਾ ਹੋਇਆ ਮੈਂ ਫਤਿਹ ਦੀ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।